ਲੈ ਵੀ ਗਿੱਲਾਂ ਵਾਲਿਓ, ਜਿਹੜੇ Deep Daburji ਦੀ ਖੇਡ ਨੂੰ ਪਿਆਰ ਕਰਦੇ, ਇੱਕ ਤਾੜੀਆਂ ਮਾਰ ਕੇ ਦੱਸਿਓ ਜ਼ੋਰਦਾਰ।
Deep Daburji ਵਾਲਾ ਗਰਾਊਂਡ ਦੇ ਵਿੱਚ ਆ ਜਾਵੇ। Deep Daburji ਵਾਲਾ ਰੱਤੇਵਾਲ ਦੇ ਵਿੱਚੋਂ ਕਹਿੰਦੇ 3 ਅਕਤੂਬਰ ਨੂੰ ਟਰੈਕਟਰ ਜਿੱਤਿਆ। ਮੈਂ ਦੀਪ ਨੂੰ ਪੁੱਛਿਆ ਵੀ ਕਿੰਨੇ ਟਰੈਕਟਰ ਹੋ ਗਏ ਨੇ, ਕਹਿੰਦਾ ਭਾਜੀ 14 ਟਰੈਕਟਰ ਜਿੱਤ ਲਏ ਆ। 14 ਦੇ ਵਿੱਚੋਂ ਇੱਕ 911 ਟਰੈਕਟਰ ਕਲੇਰਾਂ ਦੇ ਵਿੱਚੋਂ ਜਿੱਤਿਆ। ਜਿਹੜਾ ਪਹਿਲਾ ਟਰੈਕਟਰ ਦੀਪ ਨੇ ਜਿੱਤਿਆ ਸੀ, ਉਹ ਰਾਣੀ ਵਲਾਂ ਦੇ ਵਿੱਚੋਂ ਜਿੱਤਿਆ ਸੀਗਾ। ਆਓ ਮੇਰੀ ਬੇਨਤੀ, Deep Daburji ਜਦੋਂ ਗਰਾਊਂਡ ਦੇ ਵਿੱਚ ਆ ਗਿਆ, ਮੈਨੂੰ 12 ਕੁ ਵਜੇ ਕਿ ਜਾਣਕਾਰੀ ਸਾਂਝੀ ਕੀਤੀ ਕਿ ਕਿਸੇ ਭਰਾ ਨੇ ਜਗਮੋਹਨ, ਉਹ ਜਦੋਂ ਦੀਪ ਗਰਾਊਂਡ ਦੇ ਵਿੱਚ ਆਵੇਗਾ ਫਿਰ ਆਪਾਂ ਸਾਂਝੀ ਕਰਾਂਗੇ ਜਿਹੜੀ ਜਾਣਕਾਰੀ ਉਹ ਸਾਡੇ ਭਰਾ ਨੇ ਮੇਰੇ ਨਾਲ ਸਾਂਝੀ ਕੀਤੀ ਹੈ। ਔਰ 14 ਟਰੈਕਟਰ, ਇੱਕ ਲੰਡੀ ਜੀਪ ਜਿੱਤੀ ਹੈ। ਥੋੜੇ ਸਮੇਂ ਦੇ ਵਿੱਚ ਬੜਾ ਕੁਝ ਨੌਜਵਾਨ ਨੇ ਖੇਡ ਕਬੱਡੀ ਵਿੱਚੋਂ ਪ੍ਰਾਪਤ ਕੀਤਾ ਹੈ। ਮੈਨੂੰ ਲੱਗਦਾ ਵੀ ਆਓ ਸਾਹਮਣੇ Deep Daburji ਵਾਲਾ ਆ ਰਿਹਾ। ਆ ਵੀ ਯਾਰਾ ਦੀਪ ਭੱਜ ਕੇ ਗਰਾਊਂਡ ਦੇ ਵੱਲ, ਔਰ ਕਈ ਹੋਰ ਖਿਡਾਰੀ ਵੀ ਆ ਰਹੇ ਨੇ, ਸਾਰੇ ਟੌਪ ਟੌਪ ਦੇ ਨੇ। ਸਾਨੂੰ ਤਾਂ ਕਹਿੰਦੇ 52, 55, 32, 42 ਤੋਂ ਲੈ ਕੇ ਸਾਰੇ ਸਾਡੇ ਲਈ ਵੱਡੇ ਨੇ, ਸਾਰਿਆਂ ਦਾ ਸਤਿਕਾਰ ਹੈ। ਆ ਵੀ ਦਬੁਰਜੀ ਵਾਲਿਆ ਆ ਰਿਹਾ ਸਾਹਮਣੇ ਤੁਹਾਡੀ ਬੈਕ ਸਾਈਡ। ਇੱਕ ਵਾਰੀ ਮਾਝੇ ਦੇ ਮਝੈਲ ਦਾ ਸਵਾਗਤ ਕਰੋ ਤਾੜੀਆਂ ਮਾਰ ਕੇ। ਆਓ ਸਾਹਮਣੇ Deep Daburji ਵਾਲਾ, ਅੱਜ ਦੇ ਸਮੇਂ ਦਾ ਐਨ ਟੌਪਰ ਖਿਡਾਰੀ ਮੈਦਾਨ ਦੇ ਵੱਲ ਵਧ ਰਿਹਾ ਹੈ। ਅੰਮ੍ਰਿਤਸਰ ਸਾਹਿਬ ਦੀ ਬੁੱਕਲ ਦੇ ਵਿੱਚ ਵਸਿਆ ਪਿੰਡ, ਸਰਦਾਰ ਲਖਵਿੰਦਰ ਸਿੰਘ ਦੇ ਪੁੱਤਰ ਦਾ ਕਬੱਡੀ ਦੀ ਦੁਨੀਆ ਵਿੱਚ ਬੜਾ ਵੱਡਾ ਰੁਤਬਾ ਹੈ। ਅੱਜ ਕਾਲੇ ਕੇ ਦੀ ਟੀਮ ਲਈ ਖੇਡਣਾ ਹੈ। ਸਾਰੀਆਂ ਦੀਆਂ ਸਾਰੀਆਂ ਟੀਮਾਂ ਚੋਟੀ ਦੀਆਂ ਬਣੀਆਂ ਨੇ। ਆ ਗਿਆ ਦੀਪ, ਇੱਕ ਵਾਰੀ ਮਾਰੋ ਗੱਡ ਕੇ ਤਾੜੀ ਮੇਰੇ ਮਿੱਤਰੋ। ਲੈ ਵੀ ਦੀਪ, ਮੈਨੂੰ ਹੁਣੇ ਹੁਣੇ ਇੱਕ ਜਾਣਕਾਰੀ ਮਿਲੀ ਹੈ, ਮੈਂ ਤੇਰੇ 2 ਮਿੰਟ ਹੀ ਲੈਣੇ, ਹੰਦਿਆਂ ਨੂੰ ਟੇਕ ਲਾ ਮੱਥਾ ਯਾਰਾ। ਜਦੋਂ ਦੀਪ ਨੇ ਟੇਕ ਮੱਥਾ ਯਾਰਾ, ਇੱਕ ਇੱਕ ਹੀ ਮਿੰਟ ਲੈਣਾ ਬਸ ਤੁਹਾਡਾ। ਆ ਜਾ ਵੀ ਦੀਪ ਯਾਰਾ। ਜਦੋਂ ਦੀਪ ਨੇ ਸੱਤਵਾਂ ਟਰੈਕਟਰ ਜਿੱਤਿਆ ਸੀਗਾ ਤੇ ਇਹਦਾ ਇੱਕ ਉਸਤਾਦ ਹੈ ਜਸਵਿੰਦਰ ਕਲਸੀ, ਮਾਝਾ ਕਬੱਡੀ ਕਲੱਬ ਘਰਿਆਲੇ ਦਾ ਕੋਚ ਹੈ। ਇਹਨੇ ਆਪਣੇ ਉਸਤਾਦ ਨਾਲ ਜ਼ਬਾਨ ਕੀਤੀ, ਉਸਤਾਦ ਜੀ ਮੈਂ 7 ਟਰੈਕਟਰ ਜਿੱਤ ਗਿਆ, ਜਿੱਦਣ ਮੈਂ 11ਵਾਂ ਟਰੈਕਟਰ ਜਿੱਤ ਗਿਆ ਤੇ ਅਗਲਾ ਟਰੈਕਟਰ ਤੁਹਾਡਾ ਹੋਵੇਗਾ। ਇਹਨੇ ਕੀਤੀ ਸੀ ਗੱਲ ਵੀ ਮੈਂ ਫੋਰਡ ਟਰੈਕਟਰ ਦੇਵਾਂਗਾ, ਪਰ ਅੱਜ ਮੈਨੂੰ ਲੱਗਦਾ ਵੀ ਪਿੱਛੋਂ ਮੈਨੂੰ ਪਤਾ ਲੱਗਿਆ, ਦੀਪ ਤੂੰ ਤਾਂ ਨਹੀਂ ਦੱਸਿਆ, ਨੇ ਗੁਪਤ ਕੰਮ ਕਰਨਾ ਸੀਗਾ, ਪਰ ਇਹਦਾ ਕੋਈ ਭੇਤੀ ਮੈਨੂੰ ਭੇਤ ਦੇ ਗਿਆ ਵੀ ਇਹ Deep Daburji ਵਾਲਾ ਜਿਹੜਾ ਕਲੇਰਾਂ ਦੇ ਵਿੱਚੋਂ 911 ਟਰੈਕਟਰ ਜਿੱਤਿਆ ਸੀਗਾ, ਅੱਜ ਉਹ ਟਰੈਕਟਰ ਆਪਣੇ ਉਸਤਾਦ ਜਸਵਿੰਦਰ ਕਲਸੀ ਦੇ ਘਰ ਛੱਡ ਆਇਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਕਿਹਾ ਤਾਂ ਫੋਰਡ ਸੀਗਾ, ਪਰ ਛੱਡ ਕੇ 911 ਆਇਆ। ਚੇਲੇ ਹੋਣ ਤਾਂ ਇਦਾਂ ਦੇ ਹੋਣ, ਖਿਡਾਰੀ ਹੋਵੇ ਤਾਂ ਇਦਾਂ ਦਾ ਹੋਵੇ। ਦੀਪ, ਤੇਰੇ ਲਈ ਦਿਲੋਂ ਦੁਆਵਾਂ ਨੇ ਨੌਜਵਾਨਾਂ। ਮੈਂ ਦੀਪ ਨੂੰ ਕਿਹਾ ਹਜੇ ਤਾਂ 14 ਹੋਏ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦਿਲਬਾਗ 17 ਤੋਂ ਸੂਈ ਗਾਂਹ ਲੰਘਣੀ ਹੈ, ਸ਼ਾਇਦ ਹੈਟ੍ਰਿਕ ਵੀ ਵੱਜ ਜਾਵੇ। ਗੱਲਾਂ ਦੁਨੀਆ ਦੇ ਵਿੱਚ ਹੋਣਗੀਆਂ, ਵੱਡੇ ਪੱਧਰ ਤੇ 100 ਟਰੈਕਟਰ ਦੇ ਕਰੀਬ ਇਹ ਗੱਲਾਂ ਹੋਣਗੀਆਂ।